ਆ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਆ ਪਿਛਲੇ ਕੁਝ ਸਮਾਂ ਦੇ ਵਿੱਚ ਲੁਧਿਆਣਾ ਸ਼ਹਿਰ ਦੇ ਵਿੱਚ ਜਿਹੜੇ ਕੁਝ ਵਿਅਕਤੀ ਹਨ ਜਿਨ੍ਹਾਂ ਵੱਲੋਂ ੜਕਾਉ ਭਾਸ਼ਣ ਜਾਂ ਜਿੰਨਾ ਆਪਾਂ ਕਹਿ ਸਕਦੇ ਆ ਪ੍ਰੋਵੋਕੇਟਿਵ ਸਪੀਚ ਯੂਜ਼ ਕੀਤੀ ਗਈ ਹੈ ਜਿਹਦੇ ਜਿਹਦੇ ਖਿਲਾਫ ਆ ਮਾਨਯੋਗ ਡੀਜੀਪੀ ਪੰਜਾਬ ਵੱਲੋਂ ਜਾਰੀ ਹਦਾਇਤਾਂ ਅਨੁਸਾਰ ਤੇ ਮਾਨਯੋਗ ਕਮਿਸ਼ਨਰ ਪੁਲਿਸ ਲੁਧਿਆਣਾ ਸ਼੍ਰੀ ਕੁਲਦੀਪ ਸਿੰਘ ਚਾਹਲ ਵੱਲੋਂ ਜਾਰੀ ਹਦਾਇਤਾਂ ਅਨੁਸਾਰ ਸਾਡੇ ਵੱਲੋਂ ਜਿਹੜੀ ਹੈਗੀ ਆ ਸਖਤ ਕਾਰਵਾਈ ਕੀਤੀ ਗਈ ਹੈ ਤੇ ਮੈਂ ਤੁਹਾਨੂੰ ਦੱਸਣਾ ਚਾਹਨਾ ਕਿ ਪਹਿਲੇ ਵੀ ਜਿਹੜੇ ਹੈਗੇ ਆ ਅਸੀਂ ਜਨਵਰੀ ਦੇ ਵਿੱਚ ਇੱਕ ਪਰਚਾ ਦਿੱਤਾ ਸੀਗਾ ਉਹ ਪਰਚਾ ਜਿਹੜਾ ਹੈਗਾ ਰਾਜੀਵ ਟੰਡਨ ਜਿਹੜੀ ਜਿਹੜੇ ਹੈਗੇ ਆ ਉਹਨਾਂ ਵੱਲੋਂ ਕਰਾਇਆ ਗਿਆ ਸੀਗਾ 2024 ਦੇ ਵਿੱਚ ਵੀ ਦਿੱਤਾ ਸੀ ਆਪਣਾ ਸੋਰੀ 10ਵੇਂ ਮਹੀਨੇ ਇੱਕ ਪਰਚਾ ਦਿੱਤਾ ਸੀਗਾ ਇਸ ਤਰੀਕੇ ਦੇ 2024 ਦੇ ਵਿੱਚ ਅਸੀਂ ਪਹਿਲੇ 12 ਪਰਚੇ ਦਿੱਤੇ ਸੀਗੇ ਜਿਹੜੇ ਕਿ ਹੇਟ ਕਿਥੇ ਪ੍ਰੋਵੋਕੇਟਿਵ ਸਪੀਚ ਦੇ ਖਿਲਾਫ ਸੀਗੇ ਇਸੇ ਲੜੀ ਦੇ ਵਿੱਚ ਕੱਲ ਵੀ ਅਸੀਂ ਚਾਰ ਪਰਚੇ ਦਿੱਤੇ ਹੈਗੇ ਆ ਉਹ ਵੀ ਪ੍ਰੋਵੋਕੇਟਿਵ ਸੇ ਹੇਟ ਸਪੀਚ ਦੇ ਖਿਲਾਫ ਨੇ ਤੇ ਇਹ ਜਿਹੜੀ ਹੇਟ ਸਪੀਚ ਹੈਗੀ ਆ ਇਹ ਅਕ੍ਰੋਸ ਰਿਲੀਜੀਅਨ ਅਕ੍ਰੋਸ ਕਮਿਊਨਿਟੀ ਲਾਈਨਸ ਹੈ ਕੋਈ ਵੀ ਵਿਅਕਤੀ ਪਾਵੇ ਉਹ ਕਿਸੇ ਵੀ ਕਮਿਊਨਿਟੀ ਦਾ ਹੋ ਕੋਈ ਕਿਸੇ ਵੀ ਰਿਲੀਜੀਅਨ ਨੂੰ ਬਿਲੋਂਗ ਕਰਦਾ ਹੋ ਕਿਸੇ ਵੀ ਕਲਾਸ ਕਿਸੇ ਵੀ ਕਾਸ ਦਾ ਹੋ ਜੇ ਉਹ ਕਿਸੇ ਵੀ ਤਰੀਕੇ ਦੀ ਹੇਟ ਜਾਂ ਪ੍ਰੋਗੈਗੇਟਿਵ ਸਪੀਚ ਦਾ ਇਸਤੇਮਾਲ ਕਰੇਗਾ ਪਾਵੇ ਉਹ ਸੋਸ਼ਲ ਮੀਡੀਆ ਦੇ ਰਾਹੀਂ ਹੋ ਜਾਂ ਕਿਸੇ ਔਰ ਕਮਿਊਨੀਕੇਸ਼ਨ ਚੈਨਲ ਦੇ ਰਾਹੀਂ ਹੋ ਉਹਦੇ ਖਿਲਾਫ ਬੰਦੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ ਜੀ ਸਰ ਜਿਹੜੇ ਮਾਮਲੇ ਦਰਜ ਕੀਤੇ ਗਏ ਨੇ ਸਰ ਇਹ ਜੂ ਅਧਰਿ પ્રાਣੀ ਵੀਡੀਓਜ਼ ਨੇ ਜਾਂ ਹੌਣ ਦੀ ਵੀਡੀਓਜ਼ ਉੱਥੇ ਇਹ ਜੀ ਪਿਛਲੇ ਕੁ ਸਮਾਂ ਦੇ ਵਿੱਚ ਹੀ ਆ ਜਿਹੜੀ ਵੀਡੀਓ ਸੀਗੀ ਇਹਨ ਵਿਅਕਤੀਆਂ ਵੱਲੋਂ ਸੋਸ਼ਲ ਮੀਡੀਆ ਦੇ ਉੱਤੇ ਅਪਲੋਡ ਕੀਤੀਆਂ ਗਈਆਂ ਜਿਹਦੇ ਸੰਬੰਧੀ ਜਿਹੜੀ ਹੈਗੀ ਆ ਆ ਕਾਰਵਾਈ ਕੀਤੀ ਗਈ ਹੈ ਫਿਲਹਾਲ ਇਹ ਜਿਹੜੇ ਹੈਗੇ ਮਕਦਮੇ ਇਹਨਾਂ ਦੀ ਤਫ਼ਤੀਸ਼ ਜਾਰੀ ਹੈ ਤੇ ਫਿਰ ਤਫ਼ਤੀਸ਼ ਦੇ ਵਿੱਚ ਜਦ ਜਦ ਆ ਜਿਹੜੀ ਹੈਗੇ ਆ ਤੱਥ ਸਾਹਮਣੇ ਆਉਣਗੇ ਤੁਹਾਡੇ ਨਾਲ ਅਸੀਂ ਵਕਰੀ ਤੌਰ ਤੇ ਸਾਂਝਾ ਕਰਾਂਗੇ ਸਰ ਸਰ ਮੇਨ ਵੀਡੀਓ ਹੈ ਜਿਹੜੀ ਵੀਡੀਓ ਦੇ ਖਿਲਾਫ ਇਹਨਾਂ ਨੇ ਬਿਆਨਵਾਜੀ ਦਿੱਤੀ ਸੀ ਕਿ ਜਿਹੜਾ ਕਿ ਜਿਸ ਨੂੰ ਮੋਟਿਵ ਰੱਖ ਕੇ ਪੁਲਿਸ ਵੱਲੋਂ ਮਾਮਲਾ ਦਰਜ ਜੀ ਬੇਸਿਕਲੀ ਇਹਨਾਂ ਨੇ ਜਿਹੜੀ ਹੇਟ ਸਪੀਚ ਦਿੱਤੀ ਸੀ ਕਿਹਦੇ ਖਿਲਾਫ ਜੀ ਆ ਇੱਕ ਪਾਰਟिकुलर ਵਿਅਕਤੀ ਆਪਾਂ ਉਹ ਜਿਹੜੀ ਹੈਗੀਆਂ ਉਹਦਾ ਇਨਵੈਸਟੀਗੇਸ਼ਨ ਦਾ ਵਿਸ਼ਾ ਹੈ ਕਿ ਕਿਸ ਵਿਅਕਤੀ ਕੇ ਖਿਲਾਫ ਦਿੱਤੀ ਸੀ ਬਟ ਇੱਕ ਜਨਰਲ ਜਿਹਾ ਗੱਲ ਕਰੀਏ ਤੇ ਇਹਨਾਂ ਵਿਅਕਤੀਆਂ ਨੇ ਇੱਕ ਜਨਰਲ ਹੇਟ ਤੇ ਪ੍ਰੋਵੋਕੇਟਿਵ ਸਪੀਚ ਹੀ ਉਸ ਕੀਤੀ ਸੀ ਜਿਦਾ ਕਿ ਸਾਡਾ ਜਿਹੜਾ ਲਾਅ ਇਨ ਆਰਡਰ ਦੇ ਪਬਲਿਕ ਪੀਸ ਦੇ ਉੱਤੇ ਬੁਰਾ ਅਸਰ ਪੈਂਦਾ ਹੈ ਏਟ ਕਿਸ ਦੇ ਖਿਲਾਫ ਕਿਸ ਦੇ ਖਿਲਾਫ ਏਟ ਹੈ ਕਿਸ ਸਿੱਖ ਕਮਿਊਨਿਟੀ ਦੇ ਖਿਲਾਫ ਮੁਸਲਿਮ ਦੇ ਖਿਲਾਫ ਜਾਂ ਮੈਂ ਐਹੀ ਤੁਹਾਨੂੰ ਗੱਲ ਕਰ ਰਿਹਾ ਜਿੱਦਾਂ ਪਹਿਲੇ ਵੀ ਅਸੀਂ ਪਰਚੇ ਦਿੱਤੇ ਸੀਗੇ ਉਹ ਮੁਸਲਿਮ ਭਾਈਚਾਰੇ ਦੇ ਖਿਲਾਫ ਉਹਨਾਂ ਦੇ ਸੈਂਟੀਮੈਂਟ ਨੂੰ ਹਰਟ ਕਰਨ ਦੇ ਲਈ ਜਿਹੜੀ ਲਾਸਟਲੀ ਅਸੀਂ ਪਰਚਾ ਦਿੱਤਾ ਇਸ ਵਾਰੀ ਜਿਹੜਾ ਸੀ ਪਰਚਾ ਦਿੱਤਾ ਸੀਗਾ ਉਹ ਜਿਹੜੀ ਹੈਗੀ ਆ ਦੂਜੀ ਕਮਿਊਨਿਟੀਆਂ ਜਿੱਦਾਂ ਕਿ ਮੁਸਲਮਾਨ ਕਮਿਊਨਿਟੀ ਹੋ ਗਈ ਜਾਂ ਹੋਰ ਕਮਿਊਨਿਟੀ ਹੋ ਗਈ ਉਹਨਾਂ ਦੇ ਖਿਲਾਫ ਜਿਹੜੀ ਹੈਗੀ ਐ ਪ੍ਰੋਵੋਕੇਟਿਵ ਸਪੀਚ ਐ ਸਿੱਖ ਕਮਿਊਨਿਟੀ ਦੇ ਖਿਲਾਫ प्रोगेटिव स्पीच इस्तेमाल ਕੀਤੀ ਸੀ। ਇਸ ਤੋਂ ਪਹਿਲੇ ਅਸੀਂ ਅਲਵਰਡ ਦਵਾਵਲ ਨੂੰ ਵੀ ਇੱਕ ਪਰਚਾ ਦਰਜ ਹੋਇਆ ਜਿਦੇ ਵਿੱਚ ਕਿਸਚਨ ਕਮਿਊਨਿਟੀ ਦੇ ਜਿਹੜੇ ਸੈਂਟੀਮੈਂਟਸ ਉਹਨਾਂ ਨੂੰ ਹਾਰਟ ਕੀਤਾ ਸੀ। ਔਰ ਇਹਨਾਂ ਨੇ ਕਿਹਨੂੰ ਹਾਰਟ ਕੀਤਾ ਸਰ ਆ ਜਿਹੜੇ ਚਾਰ ਇਹਨਾਂ ਨੇ ਜਿਹੜੇ ਨਾਨ ਹਿੰਦੂ ਜਿਹੜੇ ਹੈਗੇ ਆ ਨਾਨ ਹਿੰਦੂ ਕਮਿਊਨਿਟੀ ਆ ਉਹਨਾਂ ਨੂੰ ਉਹਨਾਂ ਦੇ ਸੈਂਟੀਮੈਂਟਸ ਨੂੰ ਹਾਰਟ ਕੀਤਾ ਸੀ। ਆ ਰੀਸੈਂਟਲੀ ਇਹਨਾਂ ਨੇ ਪੋਸਟ ਪਾਈ ਸੀ। ਹਾਂਜੀ ਆ ਰੀਸੈਂਟਲੀ ਜਿਹੜੀ ਹੈਗੀ ਆ ਪੋਸਟ ਆ ਪਾਈ ਆ ਨੇ ਜਦੇ ਸੰਬੰਧੀ ਆ ਐਫ ਆਈ ਆਰ ਦਰਜ ਹੋ ਉਸ ਤੋਂ ਬਾਅਦ ਜਿਹੜੀ ਤਫਤੀਸ਼ ਦੇ ਵਿੱਚ ਜੋ ਵੀ ਨਵੇਂ ਤਾਂ ਸਾਹਮਣੇ ਆਉਣਗੇ ਉਹਦੇ ਮੁਤਾਬਿਕ ਤਾਰ ਕਾਰਵਾਈ ਕਰ ਜਿਹੜੀ ਹੈ ਅਗਲੀ ਕਾਰਵਾਈ ਕੀਤੀ ਜਾਏ ਸਰ ਰੀਸੈਂਟਲੀ ਜਿਹੜੀ ਪੋਸਟ ਪਾਈ ਗਈ ਹੈ ਇਹ ਇਨਾਂ ਨੇ ਕੋਈ ਸੋਸ਼ਲ ਮੀਡੀਆ ਪਲੇਟਫਾਰਮ ਦੇ ਉੱਤੇ ਇੰਟਰਵਿਊਜ਼ ਦਿੱਤੀਆਂ ਹਨ ਜਾਂ ਇਨਾਂ ਨੇ ਆਪਣੇ ਸੋਸ਼ਲ ਮੀਡੀਆ ਨੂੰ ਯੂਜ਼ ਕੀਤਾ ਜੀ ਸੋਸ਼ਲ ਮੀਡੀਆ ਵੱਖ-ਵੱਖ ਸੋਸ਼ਲ ਮੀਡੀਆ ਪਲੇਟਫਾਰਮਸ ਦੇ ਉੱਤੇ ਜੀ ਇੰਟਰਵਿਊਜ਼ ਹੈਗੀਆਂ ਉਹਦੇ ਲਿੰਕਸ ਦੇ ਵਿੱਚ ਉਹਦੇ ਜਿਹੜੇ ਲਿੰਕਸ ਹੈਗੇ ਆ ਉਹ ਲਿੰਕਸ ਵੀ ਜਿਹੜੇ ਹੈਗੇ ਆ ਸੀ ਆ ਜਿਹੜੀ ਐਫ ਆਈ ਆਰ ਦੇ ਵਿੱਚ ਮੈਂਸ਼ਨ ਕੀਤੇ ਹੋਏ ਆ ਜੀ ਤੇ ਨਸਤੇ ਜਿਹੜੇ ਸੋਸ਼ਲ ਮੀਡੀਆ ਪਲੇਟਫਾਰਮ ਹੈਗੇ ਉਹਨਾਂ ਦੇ ਅਗੇਸਟ ਵੀ ਕਾਰਵਾਈ ਕੀਤੀ ਹੋਊਗੀ ਜੀ ਅਸੀਂ ਜਿਹੜੇ ਸੋਸ਼ਲ ਮੀਡੀਆ ਪਲੇਟਫਾਰਮਸ ਹੈਗੇ ਉਹਨਾਂ ਨੂੰ ਅਸੀਂ ਵੱਖਰੇ ਤੌਰ ਤੇ ਲਿਖ ਰਹੇ ਆ ਕਿ ਇਸ ਤਰੀਕੇ ਦੀ ਕੋਈ ਵੀ ਹੇਟ ਜਾਂ ਪ੍ਰੋਵੋਕੇਟਿਵ ਸਪੀਚ ਹੁੰਦੀ ਹੈ ਉਹਨੂੰ ਵੈਰੀਫਾਈ ਕਰਕੇ ਹੀ ਅੱਗੇ ਜਿਹੜੀ ਹੈਗੇ ਉਹਨੂੰ ਸਰਕੂਲੇਟ ਕੀਤਾ ਜਾਵੇ ਸੋ ਗ੍ਰਿਫਤਾਰੀ ਜੀ ਜੀ ਹਾਲੇ ਅਸੀਂ ਜਿਹੜੀ ਹੈਗੇ ਤਫਤੀਸ਼ ਜਾਰੀ ਹੈ ਫਿਰ ਜਦੋਂ ਵੀ ਕੋਈ ਨਵੀਂ ਇਹਦੇ ਚ ਕਾਰਵਾਈ ਹੋਗੀ ਉਹ ਤੁਹਾਡੇ ਨਾਲ ਅਸੀਂ ਵੱਖਰੇ ਤੌਰ ਤੇ ਜੀ ਇਹਦੇ ਵਿੱਚ ਜਿਹੜੀ ਫਿਲਹ ਉਦੇ ਵਿੱਚ ਇੱਕ ਜਿਹੜੇ ਹੈਗੇ ਉਹਨਾਂ ਦਾ ਨਾਮ ਹੈ ਚੰਦਰਕਾਂਤ ਛੱਡਾ ਦੂਜੇ ਹੈਗੇ ਭਾਨੂੰ ਵਰਤਾਨ ਤੀਜੇ ਹੈਗੇ ਪ੍ਰਵੀਨ ਡੰਗ ਤੇ ਚੌਥੇ ਹੈਗੇ ਰੋਇਸਾਨੀ ਇਹਨਾਂ ਚਾਰ ਵਿਅਕਤੀਆਂ ਦੇ ਖਿਲਾਫ ਵਕਫਾਕ ਮੁਕਦਮੇ ਦਰਜ ਕੀਤੇ ਗਏ ਜਿਹੜੇ ਕਿ ਹੇਟ ਤੇ ਪ੍ਰੋਗਰੇਟਿਵ ਸਪੀਚ ਨੂੰ ਲਿਖੇ ਹਨ ਸਰ ਇਹਨਾਂ ਦੇ ਹੋਰ ਵੀ ਐਧੇ ਪਰਚੇ ਦਰਜ ਨੇ ਉਹ ਜਿਹੇ ਹਾਲੇ ਅਸੀਂ ਉਹ ਜਿਹੇ ਹਾਲੇ ਅਸੀਂ ਚੈੱਕ ਕਰ ਰਹੇ ਕਿ ਇਹਨਾਂ ਤੇ ਪਹਿਲੇ ਵੀ ਪਰਚੇ ਇਸ ਤਰੀਕੇ ਦੇ ਦਰਜ ਹੈ ਕਿ ਨੀ ਉਹ ਜੀ ਇਨਵੈਸਟੀਗੇਸ਼ਨ ਦਾ ਵਿਸ਼ਾ ਹੈ ਉਹ ਚੈੱਕ ਕਰ ਰਹੇ ਨੇ ਸਰ ਭਾਨੂ ਪ੍ਰਤਾਪ ਦਾ ਕਹਿਣਾ ਹੈ ਕਿ ਫ੍ਰੀडम ਆਫ ਸਪੀਚ ਜਿਹੜੀ ਹੈ ਉਹ ਸੰਵਿਧਾਨ ਸੰਮਤ ਗੁੰਦਾ ਹੈ ਤੇ ਇਸ ਦੇ ਅਕੋਰਡਿੰਗ ਅਸੀਂ ਜਿਹੜੀ ਸਪੀਚ ਦਿੱਤੀ ਸੀਗੀ ਇਸ ਚੀਜ਼ ਨੂੰ ਕਿੱਦਾਂ ਮਕੀ ਜੀ ਬੇਸਿਕਲੀ ਜਿਹੜਾ ਫ੍ਰੀडम ਆਫ ਸਪੀਚ ਹੈ ਉਹ ਸਾਡਾ ਕਨਸਟੀਟਿਊਸ਼ਨ ਦਾ ਆਰਟੀਕਲ 19 ਸਬਕਲੋਜ਼ 1 ਹੈ ਬਟ ਉਸ ਨੂੰ ਲੈ ਕੇ ਇਨਰੀਜ਼ਨੇਬਲ ਰੈਸਟ੍ਰਿਕਸ਼ਨਸ ਵੀ ਹੈ ਜਿਹਦੇ ਕਿ ਆਰਟੀਕਲ 19 ਸਬਕਲੋਜ਼ 2 ਦੇ ਵਿੱਚ ਹੈ ਫ੍ਰੀडम ਆਫ ਸਪੀਚ ਹੈ ਬਟ ਉਹ ਇੱਕ ਅੰਡਰ ਦੀ ਗਾਬ ਆਫ ਰੀਜ਼ਨੇਬਲ ਰੈਸਟ੍ਰਿਕਸ਼ਨਸ ਹੈ ਜੇ ਅਗਰ ਕਿਸੇ ਦੇ ਸੈਂਟੀਮੈਂਟਸ ਨੂੰ ਹਰਟ ਕਰਦੀ ਹੈ ਜਾਂ ਪਬਲਿਕ ਆਰਡਰ ਐਂਡ ਪੀਸ ਨੂੰ ਡਿਸਟਰਬ ਕਰਦੀ ਹੈ ਜਾਂ ਸਾਡੀ ਨੈਸ਼ਨਲ ਸਿਕਿਉਰਿਟੀ ਨੂੰ ਹਰਟ ਕਰਦੀ ਹੈ ਤੇ ਫਿਰ ਉਹਦੇ ਲਈ ਉਹਦੇ ਖਿਲਾਫ ਜਿਹੜੀਆਂ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਂਦੀ ਹੈ ਸਾਡੇ ਕੋਲ ਜਿਹੜੇ ਨਵੇਂ ਪ੍ਰੋਵੀਜ਼ਨਸ ਨੇ ਬੀਐਨਐਸ ਦੇ ਵਿੱਚ ਉਹਦੇ ਵਿੱਚ ਸੈਕਸ਼ਨਸ ਵੀ ਸੈਕਸ਼ਨਸ ਹੈਗੇ ਆ ਤੇ ਪਹਿਲੇ ਵੀ ਅਸੀਂ ਪਰਚੇ ਦਿੱਤੇ ਇਹ ਨਹੀਂ ਹੈਗੇ ਅਸੀਂ ਪਹਿਲੀ ਵਾਰ ਕੋਈ ਇਦਾਂ ਦੀ ਕਾਰਵਾਈ ਕੀਤੀ ਹੈ ਪਹਿਲੇ ਵੀ ਅਸੀਂ ਜਿੱਦਾਂ ਕਿ ਮੈਂ ਤੁਹਾਨੂੰ ਦੱਸਿਆ 2024 ਦੇ ਵਿੱਚ ਅਸੀਂ ਹੁਣ ਤੱਕ ਟੋਟਲ ਜਿਹੜੇ ਹੈਗੇ ਆ 12 ਐਫਆਈਆਰ ਅਸੀਂ ਰਜਿਸਟਰ ਕੀਤੀਆਂ ਔਰ ਇਹ ਜਿਹੜੀ ਐਫ ਆਈ ਆਰ ਹੈ ਕਿ ਇਹ ਕੋਈ ਇੱਕ ਪਾਰਟਿਕੂਲਰ ਸੈਕਟਰ ਨੂੰ ਇੱਕ ਪਾਰਟਿਕੂਲਰ ਰੀਜਨ ਨੂੰ ਲੈ ਕੇ ਨਹੀਂ ਹੈਗੀ ਆ ਇਹ ਅਕ੍ਰੋਸ ਰੀਜਨ ਲਾਈਨਸ ਹੈ ਅਕ੍ਰੋਸ ਸੈਕਟਰ ਤੇ ਅਕ੍ਰੋਸ ਕਲਾਸ ਜਿਹੜੀ ਹੈਗੀਆਂ ਐਫ ਆਈ ਆਰ ਅਸੀਂ ਪਹਿਲਾਂ ਵੀ ਦਰਜ ਕੀਤੀਆਂ ਨੇ ਕਹਿ ਸਕਦੇ ਆ ਕਿ ਪੁਲਿਸ ਨੇ ਸੂਮੋਮੋ ਲੈ ਕੇ ਪੀਸ ਲਾਅ ਐਂਡ ਆਰਡਰ ਨੂੰ ਪੀਸਫੁਲ ਕਰਨ ਸਤੇ ਹੀ ਇਹ ਐਕਸ਼ਨ ਦਿੱਤਾ ਗਿਆ ਜੀ ਇਹ ਬੇਸਿਕਲੀ ਸ਼ਹਿਰ ਦੇ ਹੀ ਵੱਖ-ਵੱਖ ਸੈਕਸ਼ਨ ਸੀਗੇ ਵੱਖ-ਵੱਖ ਲੋਕਾਂ ਤੋਂ ਸਾਨੂੰ ਬਾਰ-ਬਾਰ ਇਸ ਤਰੀਕੇ ਦੀ ਫੀਡਬੈਕ ਆ ਰਹੀ ਸੀ ਕਿ ਇਹ ਜਿਹੜੀ ਹੇਟ ਤੇ ਪ੍ਰੋਵੋਕੇਟਿਵ ਸਪੀਚ ਹੈ ਇਹ ਸ਼ਹਿਰ ਦਾ ਮਾਹੌਲ ਖਰਾਬ ਕਰਦੀ ਹੈ ਤੇ ਉਸ ਤੋਂ ਬਾਅਦ ਜਿਹੜੀ ਹੈਗੀ ਆ ਤਾਂ ਉਹਨਾਂ ਦੀ ਫੀਡਬੈਕ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਸਾਡੇ ਜਿਹੜੇ ਲੋਕਾਂ ਦੀ ਫੀਡਬੈਕ ਨੂੰ ਧਿਆਨ ਦੇ ਰੱਖਤੇ ਧਿਆਨ ਦੇ ਵਿੱਚ ਰੱਖਦੇ ਹੋਏ ਆ ਜਿਹੜੀ ਹੈਗੀ ਕਾਰਵਾਈ ਕੀਤੀ ਹੈ ਸਰ ਹੋਰ ਵੀ ਕੁਝ ਲੋਕ ਹੈਟ ਨਸਟ ਦੇ ਵਿੱਚ ਹੈਗੇ ਨੇ ਕਿਉਂਕਿ ਹੋਰ ਵੀ ਕਈਆਂ ਦੇ ਬਿਆਨਬਾਜ਼ੀ ਇੱਥੇ ਸਾਹਮਣੇ ਆਈ ਜੀ ਦੇਖੋ ਜੀ ਕੋਈ ਵੀ ਵਿਅਕਤੀ ਅੱਗੇ ਵੀ ਕਿਸੇ ਵੀ ਤਰੀਕੇ ਦੀ ਹੇਟ ਜਾਂ ਪ੍ਰੋਵੋਕੇਟਿਵ ਸਪੀਚ ਆ ਦਾ ਇਸਤੇਮਾਲ ਕਰੇਗਾ ਪਾਵੇ ਸੋਸ਼ਲ ਮੀਡੀਆ ਦੇ ਰਾਹੀਂ ਹੋ ਪਾਵੇ ਕਿਸੇ ਹੋਰ ਕਮਿਊਨੀਕੇਸ਼ਨ ਚੈਨਲ ਰਾਹੀਂ ਹੋ ਉਸਤੇ ਵੀ ਅਸੀਂ ਇਸੇ ਤਰੀਕੇ ਦੀ ਬੜੀ ਕਾਨੂੰਨੀ ਕਾਰਵਾਈ ਕਰਾਂਗੇ ਜਿਨ੍ਹਾਂ ਦੇ ਮਾਮਲਾ ਦਰਜ ਕੀਤਾ ਗਿਆ ਉਹਨਾਂ ਦਾ ਕਹਿਣਾ ਹੈ ਕਿ ਸਪੀਚ ਤਾਂ ਹੋਰ ਵੀ ਕਈ ਕਮਿਊਨਿਟੀ ਦੇ ਲੋਕ ਦਿੰਦੇ ਨੇ ਉਹਨਾਂ ਉੱਤੇ ਮਾਮਲਾ ਕਰ ਦਰਜ ਹੋਊਗਾ ਇਹ ਮੈਂ ਤੁਹਾਨੂੰ ਪਹਿਲੇ ਵੀ ਦੱਸਿਆ ਕਿ ਜੀ ਅਸੀਂ 2024 ਦੇ ਵਿੱਚ ਟੋਟਲ 12 ਪਹਿਲੇ ਵੀ ਐਫ ਆਈ ਆਰ ਦਰਜ ਕਰ ਚੁੱਕੇ ਹਾਂ ਉਹ ਜਿਹੜੇ ਵਿਅਕਤੀ ਹਨ ਉਹ ਮੈਂ ਤੁਹਾਡੇ ਨਾਲ ਪ੍ਰੈਸ ਨੋਟ ਤੇ ਰਾਹੀਂ ਸਾਂਝਾ ਵੀ ਕਰਦਾ ਹਾਂਗਾ ਉਹ ਵੱਖ-ਵੱਖ ਰਿਲੀਜੀਅਨਸ ਤੋਂ ਵੱਖ-ਵੱਖ ਬੈਕਗ੍ਰਾਉਂਡਸ ਤੋਂ ਬਿਲੋਂਗ ਕਰਦੇ ਹਨ ਉਹ ਕਿਸੇ ਤੇ ਅਗਰ ਇਸ ਤਰੀਕੇ ਦਾ ਕੋਈ ਰਿਊਮਰ ਫਲਾਇਆ ਜਾ ਰਹਾ ਹੈ ਤਾਂ ਮੈਂ ਉਹਨੂੰ ਸਖਤ ਮੈਂ ਤੁਹਾਡੇ ਨਾਲ ਇਹੀ ਸਾਂਝਾ ਕਰੂੰਗਾ ਕਿ ਇਹ ਰਿਊਮਰ ਸਰਾਸਰ ਗਲਤ ਹੈ ਪਹਿਲੇ ਵੀ ਅਸੀਂ ਐਫਆਈਆਰ ਕਿਤਨੀ ਹੈ ਹਿੰਦੂ ਸੰਗਠਨਾਂ ਵੱਲੋਂ ਵੀ ਐਫਆਈਆਰ ਕਰਾਈ ਗਈਆਂ ਹਨ ਮੁਸਲਿਮ ਸੰਗਠਾ ਵੱਲੋਂ ਵੀ ਕਰਾਈ ਗਈ ਹੈ 크ਰਿਸਚੀਅਨਸ ਵੱਲੋਂ ਵੀ ਕਰਾਈ ਗਈ ਹੈ ਵਕਫ ਵਕ ਵਿਅਕਤੀ ਜਿਨ੍ਹਾਂ ਕਿ ਜਿਹੜੇ ਕਿ ਵਕਫ ਵਕ ਬੈਕਗ੍ਰਾਉਂਡ ਦੇ ਨੇ ਉਹਨਾਂ ਵੱਲੋਂ ਅਲੱਗ ਅਲੱਗ ਟਾਈਮ ਤੇ ਅਲੱਗ ਅਲੱਗ ਐਫ ਆਈ ਆਰ ਹੇਟ ਤੇ ਪ੍ਰੋਵੋਕੇਟਿਵ ਸਪੀਚ ਨੂੰ ਲੈ ਕੇ ਕਰਾਈ ਗਈਆਂ ਜੀ ਕੁੱਲ ਮਿਲਾ ਕੇ ਕਿ ਜਿਹੜਾ ਪੰਜਾਬ ਦਾ ਮਾਹੌਲ ਖਰਾਬ ਹੋ ਰਿਹਾ ਉਹਨੂੰ ਬਖਸ਼ ਨਹੀਂ ਜਾਈ। ਜੀ ਸਾਡਾ ਮੰਤਵ ਇਹ ਹੀ ਹੈ ਕੋਈ ਵੀ ਵਿਅਕਤੀ ਇਸ ਤਰੀਕੇ ਦਾ ਪੜਕਾਉ ਬਾਸ਼ਣ ਜਾਂ ਹੇਟ ਜਾਂ ਪ੍ਰੋਵੋਕੇਟਿਵ ਸਪੀਚ ਦਾ ਇਸਤੇਮਾਲ ਕਰੇਗਾ ਜਿਸ ਤੇ ਕਿ ਸਾਡੇ ਸ਼ਹਿਰ ਦਾ ਸਾਡੇ ਸੂਬੇ ਦਾ ਮਾਹੌਲ ਖਰਾਬ ਹੁੰਦਾ ਹੈ ਪਬਲਿਕ ਆਰਡਰ ਪ ਜੋਮ ਦੇ ਦੇ ਵਿੱਚ ਜਿਹੜੇ ਆ ਯੂਜ਼ ਕਰ ਰਹੇ ਆ ਵਲਕਰ ਲੈਂਗੁਏਜ ਜਾਂ ਨੂ ਲੈਂਗੁਏਜ ਇਹਨਾਂ ਦੇ ਸੋਸ਼ਲ ਮੀਡੀਆ ਕੰਪਨੀ ਬਣ ਗਈ ਜੀ ਬਿਲਕੁਲ ਵੀ ਅਸੀਂ ਸੋਸ਼ਲ ਮੀਡੀਆ ਜਿਹੜੇ ਪਲੈਟਫਾਰਮਸ ਹੈਗੇ ਉਹਨਾਂ ਨੂੰ ਅਸੀਂ ਵੱਖਰੇ ਤੌਰ ਤੇ ਲਿਖ ਰਹੇ ਆ ਕਿ ਇੱਕ ਤਾਂ ਅੱਗੇ ਵੀ ਕੋਈ ਵੀ ਇਸ ਤਰੀਕੇ ਦਾ ਜਿਹੜਾ ਕੋਈ ਵੀ ਵੀਡੀਓ ਅਪਲੋਡ ਕਰਦਾ ਹੈ ਉਸਤੇ ਤੁਸੀਂ ਉਹਨੂੰ ਵੈਰੀਫਾਈ ਕਰਕੇ ਤਾਂ ਹੀ ਉਹਨੂੰ ਅੱਗੇ ਸਰਕੂਲੇਟ ਕੀਤਾ ਜਾਵੇ। ਹਾਂ ਮੈਂ ਉਹੀ ਮੈਂ ਪੂਰੀ ਗੱਲ ਮੇਰੀ ਤੁਸੀਂ ਗਾਈਡਲੀ ਤੇ ਉਹ ਜਿਹੜੀ ਸੀਗੀ ਇਹਨਾਂ ਨੇ ਜਿਹੜੀ ਹੁਣ ਕੀਤਾ ਹੈ ਇਹਦੇ ਤੇ ਵੀ ਅਸੀਂ ਸੋਸ਼ਲ ਮੀਡੀਆ ਨੂੰ ਲਿਖ ਰਹੇ ਹਾਂ ਕਿ ਜਿਹੜਾ ਜੋ ਵੀ ਐਸ ਪਰ ਪ੍ਰੋਵੀਜ਼ਨਸ ਜੋ ਵੀ ਗਾਈਡਲਾਈਨਸ ਹੈਗੀਆਂ ਉਹਦੇ ਮੁਤਾਬਿਕ ਇੱਕ ਤਾਂ ਜਿਹੜਾ ਇਮੀਡੀਏਟ ਕੰਟੈਂਟ ਹੈ ਨੂੰ ਸਟ੍ਰਾਈਕ ਡਾਊਨ ਕੀਤਾ ਜਾਵੇ ਤੇ ਅੱਗੇ ਵੀ ਅਗਰ ਇਹ ਕੰਸਿਸਟੈਂਟਲੀ ਇਨੀ ਖਾਤੀਆਂ ਤੋਂ ਇਸ ਤਰੀਕੇ ਦੇ ਆ ਜਿਹੜੀ ਹੈਗੇ ਆ ਵੀਡੀਓਜ਼ ਅਪਲੋਡ ਕੀਤੀਆਂ ਜਾਂਦੀਆਂ ਫਿਰ ਖਾਤਿਆਂ ਦੇ ਖਿਲਾਫ ਵੀ ਕਾਰਵਾਈ ਕੀਤੀ ਜਾਂਦੀ ਹੈ। ਠੀਕ। ਮੈਂਗੀ ਜੀ। ਥੈਂਕ ਯੂ so much ਜੀ। ਥੈਂਕ ਯੂ so much। ਸਰ ਇੱਕ ਸਕੂਲ ਦੇ ਬੱਚਿਆਂ ਉੱਤੇ ਅਟੈਕ ਹੋਇਆ ਹੈ। ਉਹ ਜੋ ਅਗੋਦੀ ਬਾਰੇ ਕੀ ਕਿਹਾ ਸੀ ਜੀ ਡੀਸੀਐਮ ਸਕੂਲ ਦੇ ਸਟੂਡੈਂਟ ਹੈਗੇ। ਉਹ ਜੀ ਆ ਰਹੀ ਹੈ ਸਰ। ਹਾਂ ਉਹ ਜੀ ਆ ਵੀਡੀਓ ਸਾਡੇ ਜਦੋਂ ਸਾਹਮਣੇ ਆਈ ਸੀ ਜੀ ਅਸੀਂ ਜਿਹੜੇ ਮੌਕੇ ਦੇ ਐਸਐਚਓ ਸਾਹਿਬ ਹੈਗੇ ਉਹਨਾਂ ਨੂੰ ਅਸੀਂ ਹਦਾਇਤ ਕੀਤੀ ਉਹ ਜੀ ਹਲੇ ਸੀ ਕਰਦੇ ਪਏ ਉਹਦੇ ਕਰਕੇ। ਥੈਂਕ ਯੂ।